ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦਿੱਲੀ ਚੋਣਾਂ ਵਿੱਚ ਬਿਜ਼ੀ ਹੋਣ ਕਾਰਨ, ਦਿੱਲੀ ਵਿੱਚ ਚੋਣ ਪ੍ਰਚਾਰ ਕਰਨ ਕਾਰਨ ਫਾਜ਼ਿਲਕਾ ਵਿੱਚ ਉਹਨਾਂ ਦੀ ਧਰਮ ਪਤਨੀ ਖੁਸ਼ਬੂ ਸਾਵਨ ਸੁਖਾ ਸਵਨਾ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਸ਼ੁਰੂ ਕੀਤੀਆਂ ਹੋਈਆਂ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਇਲਾਕੇ ਦੀ ਕਮਾਨ ਆਪਣੇ ਹੱਥ ਵਿੱਚ ਲਈ ਹੈ ਅਤੇ ਉਹ ਮੁਸ਼ਕਲਾਂ ਸੁਣ ਕੇ ਫੌਰੀ ਤੌਰ ਤੇ ਦੂਰ ਵੀ ਕੀਤੀਆਂ ਜਾ ਰਹੀਆਂ ਹਨ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਗਲੀ ਚੌਧਰੀਆਂ ਵਾਲੀ ਦੇ ਲੋਕਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਗਲੀ ਚੌਧਰੀਆਂ ਵਾਲੀ ਵਿੱਚ ਖੱਡੇ ਬਹੁਤ ਜ਼ਿਆਦਾ ਸੀ, ਜਿਸ ਕਰਕੇ ਰਾਹਗੀਰਾਂ ਦਾ ਆਉਣਾ ਜਾਣਾ ਔਖਾ ਸੀ, ਗ੍ਰਾਹਕਾਂ ਦਾ ਆਉਣਾ ਜਾਣਾ ਔਖਾ ਸੀ। ਉਹਨਾਂ ਨੇ ਕਿਹਾ ਕਿ ਇਸ ਸੰਬੰਧ ਵਿੱਚ ਵਿਧਾਇਕ ਦੇ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤਾਂ ਅਗਲੇ ਦਿਨ ਹੀ ਨਗਰ ਕੌਂਸਲ ਫਾਜ਼ਿਲਕਾ 'ਚੋਂ ਗਲੀ ਨੂੰ ਰ- ਆਰਜ਼ੀ ਤੌਰ ਤੇ ਰਿਪੇਅਰ ਕਰਨ ਵਾਲੇ ਮਿਸਤਰੀ ਅਤੇ ਟੀਮ ਪੁੱਜ ਗਈ, ਜਿਨ੍ਹਾਂ ਨੇ ਗਲੀ ਤੁਸੀਂ ਵੇਖ ਰਹੇ ਹੋ ਆਰਜ਼ੀ ਤੌਰ ਤੇ ਰਿਪੇਅਰ ਕਰ ਦਿੱਤੀ ਹੈ ਅਤੇ ਦੁਕਾਨਦਾਰਾਂ ਦਾ ਕੰਮ ਚੱਲਦਾ ਕੀਤਾ ਹੈ। ਇੱਥੇ ਹੀ ਗਲੀ ਚੌਧਰੀਆਂ ਵਾਲੀਆਂ ਦੇ ਦੁਕਾਨਦਾਰਾਂ ਨੇ ਵਿਧਾਇਕ ਦੀ ਪਤਨੀ ਦਾ ਧੰਨਵਾਦ ਕੀਤਾ ਹੈ ਅਤੇ ਇਸ ਤੋਂ ਬਾਅਦ ਗਲੀ ਨਵੀਂ ਬਣਾਉਣ ਦੀ ਮੰਗ ਕੀਤੀ ਹੈ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇੱਕ ਚੌਧਰੀਆਂ ਵਾਲੀ ਗਲੀ ਦੇ ਬੜੇ ਦਿਨ ਤੋਂ ਇੱਥੇ ਨਾ ਬਹੁਤ ਖੱਡੇ ਸੀਗੇ ਆ ਗਲੀ ਦੇ ਵਿੱਚ, ਰਿਪੇਅਰ ਪੈਂਡਿੰਗ ਸੀਗੀ। ਠੀਕ ਇੱਕ ਵਾਰ ਉਸ ਦਿਨ ਮੈਨੂੰ ਖੁਸ਼ਬੂ ਮੈਡਮ ਮਿਲੇ ਨੇ, ਉਹਨਾਂ ਨੂੰ ਮੈਂ ਕਿਹਾ ਸੀਗਾ, ਪਰ ਉਹਨਾਂ ਨੇ ਨਾਲ ਦੀ ਨਾਲ ਮੇਰੀ ਗੱਲ ਤੇ ਗੌਰ ਕੀਤਾ ਔਰ ਨੈਕਸਟ ਡੇ ਹੀ ਮੈਨੂੰ ਉਹਨਾਂ ਦਾ ਵੀ ਉਹਨਾਂ ਦਾ ਕੋਲ ਆ ਗਿਆ ਸੀ ਕਿ ਮੈਂ ਕਿ ਕਹਿਤਾ ਕਮੇਟੀ ਦੇ ਵਿੱਚ ਤੁਹਾਨੂੰ ਫੋਨ ਆਏਗਾ ਤੇ ਤੁਸੀਂ ਕੰਮ ਕਰਾ ਲਓ। ਹਾਂ, ਸੇਮ ਡੇ ਨੈਕਸਟ ਡੇ ਹੀ ਮਤਲਬ ਕਿ ਗਿਆਰਾਂ ਵਜੇ ਇੱਥੇ ਬੰਦੇ ਆ ਗਏ ਸੀ ਤੇ ਆ ਸਾਰੀ ਜਿੰਨੀ ਰਿਪੇਅਰ ਸੀ ਕਰਵਾਤੀ ਹੈ। ਤੇ ਸਪੈਸ਼ਲੀ thanks MLA ਸਾਹਿਬ ਨੂੰ ਤੇ ਖੁਸ਼ਬੂ ਮੈਡਮ ਨੂੰ ਤੇ ਉਹਨਾਂ ਦੀ ਆਮ ਆਦਮੀ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਮੇਰੇ ਕਹਿਣ ਤੇ, ਇੱਕ ਵਾਰੀ ਕਹਿਣ ਤੇ ਕੰਮ ਕਰਵਾਇਆ। ਬਹੁਤ ਬਹੁਤ ਧੰਨਵਾਦ ਹੈ ਪੂਰੀ ਚੌਧਰੀਆਂ ਵਾਲੀ ਗਲੀ ਵੱਲੋਂ ਉਹਨਾਂ ਦਾ। ਤੇ ਇੱਕ ਰਿਕੁਐਸਟ ਹੋਰ ਕਰਾਂਗੇ, ਜਿਵੇਂ ਇਹ ਕੰਮ ਕਰਵਾਇਆ ਤੇ ਇਹਦਾ ਪੱਕਾ ਟੈਂਡਰ ਲਗਵਾ ਕੇ ਇਹਨੂੰ ਪੂਰੀ ਤਰ੍ਹਾਂ ਦੀ ਪੱਕੀ ਸਾਰੀ ਗਲੀ ਪੱਕੀ ਤਿਆਰ ਕਰਵਾਈ ਜੇ, ਕਿਉਂਕਿ ਇਹ ਇੱਕ ਵਾਰੀ ਆਰਜੀ ਟਾਈਮ ਕੰਮ ਹੈਗਾ, ਇਹ ਇੱਕ ਮਹੀਨਾ ਕੱਢੇ, ਦੋ ਮਹੀਨੇ ਕੱਢੇ, ਠੀਕ ਹੈ, ਇਹਨਾਂ ਨੇ ਕਰਵਾਇਆ, ਬਹੁਤ ਵਧੀਆ ਹੈ। ਅਸੀਂ ਇਹ ਰਿਕੁਐਸਟ ਕਰਾਂਗੇ ਪੂਰੀ ਚੌਧਰੀਆਂ ਦੀ ਗਲੀ ਵੱਲੋਂ ਕਿ ਇਹਨੂੰ ਪੂਰੇ ਇਹਨਾਂ ਨਵਾਂ ਟੈਂਡਰ ਲਗਵਾ ਕੇ ਇਹਨੂੰ ਸਹੀ ਤਰੀਕੇ ਨਾਲ ਸਾਰੀ ਰਿਪੇਅਰ ਪੂਰੀ ਨਵੀਂ ਗਲੀ ਬਣਵਾਈ ਜਾਏ। Thank you.
ਠੀਕ ਹੈ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।